ਨਾਨਕ ਸਿੰਘ ਜੀ ਦਾ ਲਿਖਿਆ ਨਾਵਲ-ਅੱਗ ਦੀ ਖੇਡ, ਭਾਗ 24ਵਾਂ, ਅੰਕ 30ਵਾਂ। ਸਤਨਾਮ ਤੇ ਕ੍ਰਿਸ਼ਨਾ ਦੀ ਅਗਵਾਈ ਵਿੱਚ ਅੰਮ੍ਰਿਤਸਰ ਦੇ ਨੌਜਵਾਨਾਂ ਨੇ ਇੱਕ ਵਾਰੀ ਫੇਰ ਇਤਿਹਾਦ ਸਭਾ ਵਿੱਚ ਪ੍ਰਣ ਲੈ ਆਂਦੇ। ਇਹਨਾਂ ਨੇ ਜਨਤਾ ਦੀ ਰੁਚੀ ਨੂੰ ਕਾਫ਼ੀ ਹੱਦ ਤੀਕ ਆਪਣੀ ਵੱਲ ਖਿੱਚ ਲਿਆ। ਪ੍ਰੈਸ ਦੇ ਪਲੇਟਫਾਰਮ ਦੀ ਵਰਤੋਂ ਤੋਂ ਛੁੱਟ ਐਤਕੀਂ ਫ਼ਿਲਮ ਸਕਰੀਨ ਪਾਸੋਂ ਸਹਾਇਤਾ ਲਈ ਗਈ। ਦਿਲਚਸਪੀ ਤੇ ਉਚਾਰੂ ਭਾਵਾਂ 'ਤੇ ਸਲਾਈਡ ਤਿਆਰ ਕਰਵਾ ਕੇ ਸਿਨੇਮਾ ਘਰਾਂ ਵਿੱਚ ਦਿਖਾਏ ਜਾਣ ਲੱਗੇ, ਜਿਨ੍ਹਾਂ ਦਾ ਅਸਰ ਪਬਲਿਕ ਉੱਤੇ ਚੰਗਾ ਪੈ ਰਿਹਾ ਸੀ। ਪਰ ਅਸਲ ਵਿੱਚ ਇਹ ਸਾਰੇ ਅਸਰ ਅਟਿਕਵੇਂ ਤੇ ਅਸਥਾਈ ਸਨ। ਲੋਕਾਂ ਦੇ ਦਿਲਾਂ ਵਿੱਚ ਜਿਹੜਾ ਜ਼ਹਿਰ ਭਰ ਚੁੱਕਾ ਸੀ, ਉਸ ਨੂੰ ਕਿਸੇ ਅਪੀਲ ਜਾਂ ਦਲੀਲ ਰਾਹੀਂ ਕੱਢਣਾ ਅਣਹੋਣੀ ਗੱਲ ਸੀ। ਸ਼ਹਿਰ ਵਿੱਚ ਅਮਨ ਸਭਾ, ਅੰਜੁਮਨ ਇਤਿਹਾਦ ਆਦਿ ਹੋਰ ਵੀ ਕਈ ਸੰਸਥਾਵਾਂ ਇੱਕ ਪਾਸੇ ਲੱਗੀਆਂ ਹੋਈਆਂ ਸਨ, ਪਰ ਇਹ ਸਾਰਾ ਪੁਰਸ਼ਾਰਥ ਅੰਨ੍ਹੇ ਅੱਗੇ ਨੱਚਣਾ ਤੇ ਬੋਲੇ ਅੱਗੇ ਰਾਗ ਵਾਲੀ ਹੀ ਮਿਸਾਲ ਸਾਬਤ ਹੋ ਰਹੀ ਸੀ। ਲੈਕਚਰ ਹੁੰਦੇ, ਢੰਡੋਰੇ ਫਿਰਦੇ, ਪੋਸਟਰ ਲਾਏ ਜਾਂਦੇ ਤੇ ਸਲਾਈਡਾਂ ਵਿਖਾਈਆਂ ਜਾਂਦੀਆਂ। ਇਹ ਸਭ ਨੂੰ ਵੇਖ ਕੇ, ਸੁਣ ਕੇ ਲੋਕੀਂ ਸਪੱਸ਼ਟ ਜਾਂ ਅਸਪੱਸ਼ਟ ਰੂਪ ਵਿੱਚ ਇਹਨਾਂ ਖ਼ਿਆਲਾਂ ਦੀ ਅਕਸਰ ਹਮਾਇਤ ਵੀ ਕਰਦੇ ਦਿਖਾਈ ਦਿੰਦੇ ਸਨ, ਪਰ ਸ਼ਰੀਕਾਂ ਦਾ ਕਹਿਣਾ ਸਿਰ ਮੱਥੇ 'ਤੇ ਮੰਨਦਿਆਂ ਹੋਇਆਂ ਵੀ ਉਹਨਾਂ ਦੀ ਨੀਤੀ ਦਾ ਪਰਨਾਲਾ ਉੱਥੇ ਦਾ ਉੱਥੇ ਹੀ ਟਿਕਿਆ ਰਹਿੰਦਾ। ਦਿਨ-ਰਾਤ ਦੀ ਇਸ ਨੱਠ-ਭੱਜ ਤੋਂ ਸਤਨਾਮ ਤੰਗ ਆ ਗਿਆ, ਪਰ ਕ੍ਰਿਸ਼ਨਾ ਨੇ ਹੌਸਲਾ ਨਹੀਂ ਛੱਡਿਆ, ਭਾਵੇਂ ਕਿ ਅਸਫਲ ਮਿਹਨਤ ਨੇ ਉਸ ਦੇ ਦਿਲ ਨੂੰ ਕਾਫ਼ੀ ਢਾਹ ਲਾਈ। ਤੇ ਜਿਉਂ ਹੀ ਅਗਸਤ ਮਹੀਨੇ ਦਾ ਪੋਖਾ ਸ਼ੁਰੂ ਹੋਇਆ ਕਿ ਫ਼ਸਾਦੀ ਖ਼ਤਰਿਆਂ ਦੀ ਸੰਭਾਵਨਾ ਹੋਰ ਵਧ ਗਈ। ਸੰਭਾਵਨਾ ਹੀ ਨਿਰੀ ਨਹੀਂ ਵਧੀ, ਸਗੋਂ ਅਮਲੀ ਰੂਪ 'ਤੇ ਨਵੇਂ ਫ਼ਸਾਦਾਂ ਦਾ ਮੁੱਢ ਵੀ ਬੱਝਣਾ ਸ਼ੁਰੂ ਹੋ ਗਿਆ। ਹਿੰਦੂਆਂ-ਸਿੱਖਾਂ ਵੱਲੋਂ ਮੁਸਲਮਾਨਾਂ ਉੱਤੇ ਉੱਪਰੋਂ-ਥੱਲੀ ਹਮਲੇ ਕਰਕੇ ਜਾਨ-ਮਾਲ ਦਾ ਕਾਫ਼ੀ ਨੁਕਸਾਨ ਕੀਤਾ, ਜਿਸ ਨੇ ਮੁਸਲਮ ਤਬਕੇ ਵਿੱਚ ਸਖ਼ਤ ਘਬਰਾਹਟ ਪੈਦਾ ਕਰ ਦਿੱਤੀ। ਹਮਲੇ ਭਾਵੇਂ ਵੱਡੇ ਪੈਮਾਨੇ ਉੱਤੇ ਨਹੀਂ ਸਨ ਹੋਏ, ਪਰ ਮੁਸਲਮਾਨਾਂ ਨੂੰ ਜਿਹੜਾ ਸਭ ਤੋਂ ਵੱਡਾ ਡਰ ਮਾਰ ਰਿਹਾ ਸੀ, ਉਹ ਸੀ 15 ਅਗਸਤ ਦਾ। ਇਤਨਾ ਤਾਂ ਉਹ ਜਾਣਦੇ ਸਨ ਕਿ ਨਵੀਂ ਵੰਡ ਅਨੁਸਾਰ 15 ਅਗਸਤ ਤੋਂ ਬਾਅਦ ਅੰਮ੍ਰਿਤਸਰ ਜ਼ਰੂਰ ਹਿੰਦੁਸਤਾਨੀ ਹਕੂਮਤ ਵਿੱਚ ਆ ਜਾਵੇਗਾ। ਨਾਲੇ ਉਹ ਆਪਣੇ ਹਮ-ਮਜ਼ਹਬਾਂ ਦੇ ਉਸ ਸਲੂਕ ਤੋਂ ਵੀ ਬੇਖ਼ਬਰ ਨਹੀਂ ਸਨ, ਜਿਹੜਾ ਪਿਛਲੇ ਕੁਝ ਮਹੀਨਿਆਂ ਤੋਂ ਪੱਛਮੀ ਪੰਜਾਬ ਦੇ ਸੂਬਾ ਸਰਹੰਦ ਵਿੱਚ ਮੁਸਲਮਾਨਾਂ ਵੱਲੋਂ ਸਿੱਖਾਂ-ਹਿੰਦੂਆਂ ਨਾਲ ਕੀਤਾ ਜਾ ਰਿਹਾ ਸੀ। ਉਹ ਇਹ ਵੀ ਜਾਣਦੇ ਸਨ ਕਿ ਅੰਮ੍ਰਿਤਸਰ ਵਿੱਚ ਵੀ ਉਹਨਾਂ ਨੇ ਕੋਈ ਘੱਟ ਨਹੀਂ ਸੀ ਗੁਜ਼ਾਰੀ। ਸੋ ਉਹਨਾਂ ਨੂੰ ਪੱਕਾ ਯਕੀਨ ਬਣ ਚੁੱਕਾ ਸੀ ਕਿ ਵੰਡ ਦੇ ਫ਼ੈਸਲੇ ਦਾ ਐਲਾਨ ਹੁੰਦਿਆਂ ਹੀ ਇਸ ਇਲਾਕੇ ਦੇ ਸਿੱਖਾਂ-ਹਿੰਦੂਆਂ ਨੇ ਮੁਸਲਮਾਨਾਂ ਲਈ ਕਿਆਮਤ ਪੈਦਾ ਕਰ ਦੇਣੀ ਹੈ। ਭਵਿੱਖ ਖ਼ਤਰੇ ਦੀ ਰੋਕਥਾਮ ਲਈ ਮੁਸਲਮਾਨਾਂ ਵੱਲੋਂ ਇੱਕ ਪਾਸੇ ਹਾਕਮਾਂ ਪਾਸ ਡੇਪੂਟੇਸ਼ਨ ਜਾਣੇ ਸ਼ੁਰੂ ਹੋ ਗਏ, ਦੂਜੇ ਪਾਸੇ ਇਹ ਲੋਕ ਇੱਕ ਐਸੀ ਬੇਹੂਦਾ ਹਰਕਤ ਕਰ ਬੈਠੇ, ਜਿਹੜੀ ਆਉਣ ਵਾਲੀ ਤਬਾਹੀ ਦੀ ਬਹੁਤ ਹੱਦ ਤੀਕ ਜ਼ਿੰਮੇਵਾਰ ਸੀ। ਇਹ ਹਰਕਤ ਕੀ ਸੀ? ਅੰਮ੍ਰਿਤਸਰੀਏ ਮੁਸਲਮਾਨਾਂ ਵੱਲੋਂ ਲਾਹੌਰੀ ਮੁਸਲਮਾਨਾਂ ਨੂੰ ਤਾਅਨੇ ਤੇ ਉਕਸਾਹਟ ਭਰਿਆ ਇੱਕ ਪੈਗ਼ਾਮ ਭੇਜਿਆ ਗਿਆ। ਇਹ ਵਾਕਿਆ 3 ਅਗਸਤ ਦਾ ਹੈ, ਜਦੋਂ ਇੱਥੋਂ ਦੀ ਮੁਸਲਮ ਜਨਤਾ ਨੇ ਆਪਣੇ ਇੱਕ ਜ਼ਿੰਮੇਵਾਰ ਆਦਮੀ ਹੱਥ ਕੁਝ ਚੂੜੀਆਂ, ਇੱਕ ਜ਼ਨਾਨਾ ਸਲਵਾਰ ਤੇ ਇੱਕ ਬੁਰਕਾ ਲਾਹੌਰ ਦੇ ਮੁਸਲਮਾਨਾਂ ਨੂੰ ਘੱਲੇ। ਇਸ ਤੋਂ ਉਹਨਾਂ ਦਾ ਮਨੋਰਥ ਇਹ ਸੀ, ਲਾਹੌਰ ਦੇ ਮੁਸਲਮਾਨੋ, ਤੁਹਾਡੇ ਵੇਖਦਿਆਂ ਵੇਖਦਿਆਂ ਅੰਮ੍ਰਿਤਸਰ ਦੇ ਮੁਸਲਮਾਨ ਤਬਾਹ ਕੀਤੇ ਜਾ ਰਹੇ ਹਨ। ਜੇ ਤੁਸੀਂ ਉੱਕਾ ਮਰਦੀਮੀਅਤ ਨੂੰ ਖੋਹ ਬੈਠੇ ਹੋ, ਉਹਨਾਂ ਪਾਸੋਂ ਬਦਲਾ ਲੈਣ ਜੋਗੇ ਨਹੀਂ ਰਹੇ, ਤਾਂ ਇਹ ਚੂੜੀਆਂ, ਸਲਵਾਰ ਤੇ ਬੁਰਕਾ ਪਹਿਨ ਕੇ ਘਰਾਂ ਦੀ ਚਾਰ ਦੀਵਾਰੀ ਅੰਦਰ ਬੈਠ ਜਾਓ। ਇਹ ਤਾਅਨਾ ਕਾਟ ਕਰ ਗਿਆ ਲਾਹੌਰੀ ਮੁਸਲਮਾਨਾਂ ਦੇ ਦਿਲਾਂ ਉੱਤੇ। ਉਹਨਾਂ ਨੇ ਉਸੇ ਘੜੀ ਤੋਂ ਲਾਹੌਰ ਲਈ ਕਿਆਮਤ ਦਾ ਸਮਾਂ ਲੈ ਆਂਦਾ। ਹਿੰਦੂਆਂ ਸਿੱਖਾਂ ਦਾ ਕਤਲੇਆਮ ਸ਼ੁਰੂ ਹੋ ਗਿਆ ਤੇ ਉਹਨਾਂ ਦੀਆਂ ਆਬਾਦੀਆਂ ਅਗਨ ਭੇਟ ਹੋਣ ਲੱਗੀਆਂ। ਅੰਮ੍ਰਿਤਸਰ ਦੇ ਹਿੰਦੂ ਸਿੱਖ, ਜਿਹੜੇ ਪਹਿਲਾਂ ਹੀ ਪੱਛਮੀ ਪੰਜਾਬ ਤੋਂ ਆਏ ਰਫੂਜੀਆਂ ਦੀਆਂ ਦਰਦ ਕਥਾਵਾਂ ਸੁਣ-ਸੁਣ ਕੇ ਤੇ ਆਪਣੇ ਨਾਲ ਹਰ ਵੇਲੇ ਦਾ ਸਲੂਕ ਸਹਿ-ਸਹਿ ਕੇ ਬਦਲਾ ਲੈਣ ਲਈ ਤਰਲੋ-ਮੱਛੀ ਹੋ ਰਹੇ ਸਨ, ਲਾਹੌਰ ਦੀ ਇਸ ਘਟਨਾ ਨਾਲ ਹੋਰ ਵੀ ਭੜਕ ਉੱਠੇ। ਖ਼ਾਸ ਕਰਕੇ ਸਿੱਖਾਂ ਵਿੱਚ ਤਾਂ ਗ਼ਮ-ਗੁੱਸੇ ਦੀ ਲਹਿਰ ਹੱਦਾਂ ਬੰਨੇ ਹੀ ਤੋੜ ਗਈ, ਜਦ ਉਹਨਾਂ ਨੇ ਇਸ ਕਿਸਮ ਦੀਆਂ ਸੱਚੀਆਂ-ਝੂਠੀਆਂ ਅਫ਼ਵਾਹਾਂ ਸੁਣੀਆਂ, ਲਾਹੌਰ ਦਾ ਫਲਾਨਾ-ਫਲਾਨਾ ਇਤਿਹਾਸਕ ਗੁਰਦੁਆਰਾ ਸਾੜ ਦਿੱਤਾ ਗਿਆ ਆਦਿ। ਅੰਮ੍ਰਿਤਸਰ ਦੀ ਹਾਲਤ ਵਿਗੜਦੀ ਵੇਖ ਕੇ ਹਕੂਮਤ ਵੱਲੋਂ ਢਿੱਲੇ-ਮੱਠੇ ਤਰੀਕਿਆਂ ਨਾਲ ਕੁਝ ਤਦਬੀਰਾਂ ਅਮਲ ਵਿੱਚ ਲਿਆਂਦੀਆਂ ਜਾਣ ਲੱਗੀਆਂ। ਕਰਫਿਊ, ਜਿਹੜਾ ਕਾਫ਼ੀ ਦਿਨਾਂ ਤੋਂ ਉਠਾ ਲਿਆ ਗਿਆ ਸੀ, ਮੁੜ ਲਾ ਦਿੱਤਾ ਗਿਆ। ਜ਼ਨਾਨੀਆਂ ਤੇ ਲੜਕੀਆਂ ਦਾ ਘਰਾਂ 'ਚੋਂ ਨਿਕਲਣਾ ਬੰਦ ਕਰ ਦਿੱਤਾ ਗਿਆ। ਹਰ ਤਰ੍ਹਾਂ ਦੇ ਜਲਸਿਆਂ-ਜਲੂਸਾਂ ਉੱਤੇ ਪਾਬੰਦੀਆਂ ਲਾ ਦਿੱਤੀਆਂ ਗਈਆਂ। ਹਥਿਆਰ ਲੈ ਕੇ ਚੱਲਣ ਦੀ ਮਨਾਹੀ ਕਰ ਦਿੱਤੀ ਗਈ। ਪੰਜ ਆਦਮੀਆਂ ਦਾ ਇਕੱਠਿਆਂ ਤੁਰਨਾ ਕਾਨੂੰਨ ਦੇ ਖ਼ਿਲਾਫ਼ ਤੇ ਕਰਾਰ ਦੇ ਦਿੱਤਾ ਗਿਆ ਆਦਿ। ਸਤਨਾਮ ਨੇ ਜਦੋਂ ਇਤਿਹਾਦ ਸਭਾ ਦੀ ਵਾਗਡੋਰ ਸੰਭਾਲੀ ਸੀ ਤਾਂ ਕ੍ਰਿਸ਼ਨਾ ਦੇ ਅੰਦਰ ਨਵੇਂ-ਨਵੇਂ ਖ਼ਿਆਲਾਂ ਦਾ ਇੱਕ ਦਰਿਆ ਜਿਹਾ ਠਾਠਾਂ ਮਾਰ ਰਿਹਾ ਸੀ। ਉਸ ਨੂੰ ਕੁਝ ਇਸ ਤਰ੍ਹਾਂ ਦਾ ਵਿਸ਼ਵਾਸ ਹੋ ਗਿਆ ਸੀ, ਜਿਵੇਂ ਦਿਨਾਂ ਵਿੱਚ ਹੀ ਉਹ ਇਹਨਾਂ ਦੰਗੇ-ਫ਼ਸਾਦਾਂ ਦੀ ਵਬਾ ਨੂੰ ਜੜ੍ਹ-ਮੂਲ ਤੋਂ ਉਖੇੜ ਕੇ ਸੁੱਟ ਦੇਵੇਗੀ। ਇਹਨਾਂ ਹੀ ਭਾਵਾਂ ਨੂੰ ਲੈ ਕੇ ਉਸ ਨੇ ਆਪਣੇ ਵੱਲੋਂ ਪੂਰੇ ਉਤਸ਼ਾਹ ਨਾਲ ਕੰਮ ਸ਼ੁਰੂ ਕੀਤਾ। ਪਰ ਇੱਧਰ ਕੁਝ ਦਿਨਾਂ ਤੋਂ ਪੈਦਾ ਹੋ ਰਹੀਆਂ ਨਵੀਆਂ ਰੁਕਾਵਟਾਂ ਕਰਕੇ ਉਸ ਉੱਤੇ ਕੁਝ ਨਿਰਾਸ਼ਤਾ ਜਿਹੀ ਛਾ ਗਈ। ਸਭਾ ਵਿੱਚ ਸਿੱਖ ਵੀ ਸਨ, ਹਿੰਦੂ ਵੀ। ਪਰ ਮੁਸਲਮਾਨਾਂ ਦੇ ਸੰਯੋਗ ਤੋਂ ਇਹ ਸਭਾ ਅਜੇ ਤੀਕ ਵਾਂਝੀ ਹੀ ਰਹੀ ਸੀ ਤੇ ਕ੍ਰਿਸ਼ਨਾ ਦੀ ਸਭ ਤੋਂ ਜ਼ਿਆਦਾ ਕੋਸ਼ਿਸ਼ ਇਹੋ ਹੁੰਦੀ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਗਿਣਤੀ ਵਿੱਚ ਮੁਸਲਮਾਨਾਂ ਨੂੰ ਇਸ ਵਿੱਚ ਸ਼ਾਮਲ ਕਰੇ।
ਅੱਜ ਜਦ ਸਤਨਾਮ ਨੇ ਉਸ ਨੂੰ ਦੱਸਿਆ ਕਿ ਇੱਕ ਦੇ ਥਾਂ ਤਿੰਨ ਮੁਸਲਮਾਨ ਮੈਂਬਰ ਉਸ ਦੀ ਇਤਿਹਾਦ ਸਭਾ ਵਿੱਚ ਸ਼ਾਮਲ ਹੋਏ ਹਨ ਤਾਂ ਉਸ ਦੇ ਦਿਲ ਨੂੰ ਕਾਫ਼ੀ ਖੁਸ਼ੀ ਹੋਈ। ਭਾਵੇਂ ਇਹਨਾਂ ਦਿਨਾਂ ਵਿੱਚ ਮੁਸਲਮਾਨ ਤੇ ਗ਼ੈਰ-ਮੁਸਲਮਾਨ ਦਾ ਮਿਲ ਬੈਠਣਾ ਅਣਹੋਣੀ ਗੱਲ ਸੀ, ਪਰ ਫਿਰ ਵੀ ਸਤਨਾਮ ਦੀ ਦੌੜ-ਭੱਜ ਦਾ ਨਤੀਜਾ ਹੋਇਆ ਕਿ ਉਸ ਨੇ ਤਿੰਨ ਮੁਸਲਮਾਨ ਮੈਂਬਰ ਬਣਾ ਲਏ। ਆਕਾਸ਼ ਉੱਤੇ ਬੱਦਲਾਂ ਦੀ ਘਣਘੋਰ ਸੀ। ਸਤਨਾਮ ਇੱਕ ਮੀਟਿੰਗ ਵਿੱਚ ਸ਼ਾਮਲ ਹੋਣ ਲਈ ਇਤਿਹਾਦ ਸਭਾ ਦੇ ਦਫ਼ਤਰ ਪੁੱਜਾ ਤੇ ਉਸ ਦੇ ਪਹੁੰਚਦਿਆਂ ਹੀ ਬਾਰਿਸ਼ ਇਤਨੇ ਜ਼ੋਰ ਦੀ ਆ ਗਈ ਕਿ ਮੀਟਿੰਗ ਦਾ ਕੋਰਮ ਜਲਦੀ-ਜਲਦੀ ਪੂਰਾ ਨਾ ਹੋ ਸਕਿਆ। ਕਰਫਿਊ ਭਾਵੇਂ ਸਾਰੇ ਸ਼ਹਿਰ ਉੱਤੇ ਲੱਗਾ ਹੋਇਆ ਸੀ, ਪਰ ਇਤਿਹਾਦ ਸਭਾ ਦੇ ਮੈਂਬਰਾਂ ਨੂੰ ਜਾਣ-ਆਉਣ ਵਿੱਚ ਕੋਈ ਰੁਕਾਵਟ ਨਹੀਂ ਸੀ। ਹਰ ਇੱਕ ਕੋਲ ਕਰਫਿਊ ਪਾਸ ਸੀ ਤੇ ਉਸ ਨੂੰ ਘਰੋ-ਘਰੀ ਪਹੁੰਚਾਉਣ ਲਈ ਸਮੇਤ ਡਰਾਈਵਰ ਦੇ ਜੀਪ ਕਾਰ ਵੀ ਮੌਜੂਦ ਸੀ। ਸੋ ਵਕਤ ਨੂੰ ਸੌਖਾ ਕਰਨ ਲਈ ਸਤਨਾਮ ਇਸ ਪਾਰਟੀ ਦੇ ਇੱਕ ਸਮਾਗਮ ਮੈਂਬਰ ਮਿਸਟਰ ਸ਼ਫ਼ੀ ਨੂੰ ਨਾਲ ਲੈ ਕੇ ਕਮਰੇ ਦੀ ਉਤਲੀ ਛੱਤ 'ਤੇ ਜਾ ਚੜ੍ਹਿਆ, ਜਿੱਥੇ ਬੈਠ ਕੇ ਉਹ ਦੋਵੇਂ ਮੀਂਹ ਦਾ ਨਜ਼ਾਰਾ ਲੈਂਦੇ ਹੋਏ ਗੱਪਾਂ ਮਾਰਨ ਲੱਗੇ। ਸ਼ਫ਼ੀ ਇੱਕ ਰਿਸ਼ਟ-ਪੁਸ਼ਟ ਨੌਜਵਾਨ ਸੀ ਤੇ ਪੁਤਲੀਘਰ ਦੀ ਕਿਸੇ ਮਿੱਲ ਵਿੱਚ ਕੰਮ ਕਰਦਾ ਸੀ, ਜਿਸ ਨੇ ਥੋੜ੍ਹੇ ਦਿਨਾਂ ਵਿੱਚ ਹੀ ਆਪਣੀ ਕਾਬਲੀਅਤ ਤੇ ਲੋਕ ਸੇਵਾ ਦੀ ਲਗਨ ਤੋਂ ਆਪਣੇ ਸਾਥੀਆਂ ਨੂੰ ਪ੍ਰਭਾਵਿਤ ਕਰ ਦਿੱਤਾ ਸੀ। ਇੱਧਰ ਸਤਨਾਮ ਵੀ ਕਿਸੇ ਇਹੋ ਜਿਹੇ ਵਰਕਰ ਦੀ ਭਾਲ ਵਿੱਚ ਸੀ, ਜਿਹੜਾ ਹੇਠਲੀ ਸ਼੍ਰੇਣੀ ਦੇ ਮੁਸਲਮਾਨਾਂ ਵਿੱਚ ਇਤਿਹਾਦ ਦਾ ਪ੍ਰਚਾਰ ਕਰ ਕੇ ਉਹਨਾਂ ਪਾਸੋਂ ਲੋੜੀਂਦਾ ਕੰਮ ਲੈ ਸਕੇ। ਸੋ ਇਸ ਪ੍ਰਾਪਤੀ ਨੇ ਸਭਾ ਦੇ ਕੰਮ ਨੂੰ ਕਾਫ਼ੀ ਤਾਕਤ ਦਿੱਤੀ, ਜਦ ਕਿ ਸ਼ਫ਼ੀ ਦੀ ਮਦਦ ਨਾਲ ਦੋ ਹੋਰ ਮੁਸਲਮਾਨ ਮੈਂਬਰ ਬਣ ਗਏ ਤੇ ਅੱਗੇ ਲਈ ਵੀ ਸ਼ਫ਼ੀ ਨੇ ਹੋਰ ਮੈਂਬਰ ਬਣਾਉਣ ਦੀ ਉਮੀਦ ਦਿਵਾਈ ਸੀ। ਮੌਲੇਧਾਰ ਮੀਂਹ ਪੈ ਰਿਹਾ ਸੀ। ਸੜਕਾਂ ਸੁੰਨਸਾਨ ਸਨ, ਇੱਕ ਤਾਂ ਬਾਰਿਸ਼ ਕਰਕੇ, ਦੂਜਾ ਕਰਫਿਊ ਕਰਕੇ। ਦੋਹਾਂ ਵਿੱਚ ਗੱਲਾਂ ਦਾ ਇੱਕ ਲੰਬਾ ਸਿਲਸਿਲਾ ਸ਼ੁਰੂ ਹੋ ਗਿਆ। ਬਰਸਾਤੀ ਵਿੱਚ ਰੱਖੇ ਹੋਏ ਦੋਹਾਂ ਮੰਜਿਆਂ 'ਤੇ ਆਹਮਣੇ-ਸਾਹਮਣੇ ਬੈਠੇ ਦੋਵੇਂ ਗੱਲਾਂ ਕਰ ਰਹੇ ਸਨ। ਸਤਨਾਮ ਨੇ ਉਸ ਨੂੰ ਪੁੱਛਿਆ, "ਸੁਣਾ ਮਿਸਟਰ ਸ਼ਫ਼ੀ, ਕੀ ਹਾਲ ਏ? ਦੁਨੀਆ ਕਿੱਧਰ ਨੂੰ ਜਾ ਰਹੀ ਏ ਅੱਜ-ਕੱਲ੍ਹ?" ਗੰਭੀਰ ਜਿਹੇ ਰੰਗ ਵਿੱਚ ਸ਼ਫ਼ੀ ਬੋਲਿਆ, "ਹਾਲ ਭੈੜੇ ਨੇ ਤੇ ਦੁਨੀਆ ਜਾ ਰਹੀ ਹੈ ਜਹੰਨਮ ਵੱਲ ਭਰਾਵਾ। ਹੁਣ ਤੇ ਦਿਲ ਇਹੋ ਕਰਦਾ ਏ ਕਿ ਪਈ ਇਸ ਦੁਨੀਆ ਤੋਂ ਕੂਚ ਹੀ ਕਰ ਜਾਈਏ।" "ਪਾਗਲ ਆਦਮੀ," ਸਤਨਾਮ ਨੇ ਉਸ ਦੇ ਮੋਢੇ 'ਤੇ ਹੌਲਾ ਜਿਹਾ ਥੱਪਾ ਮਾਰ ਕੇ ਕਿਹਾ, "ਇਤਨੀ ਮਾਯੂਸੀ? ਮਰਦ ਦੇ ਬੱਚੇ ਨੂੰ ਕਦੇ ਵੀ ਮਾਯੂਸ ਨਹੀਂ ਹੋਣਾ ਚਾਹੀਦਾ ਮੇਰੇ ਦੋਸਤ। ਹਰ ਮੁਸੀਬਤ ਦਾ ਮੁਕਾਬਲਾ ਕਰਨਾ ਮਰਦ ਦਾ ਕੰਮ ਏ।" "ਇਹ ਤੇ ਠੀਕ ਐ," ਸ਼ਫ਼ੀ ਨੇ ਜਵਾਬ ਦਿੱਤਾ, "ਪਰ ਜਿੱਥੇ ਮਰਦਾਂ ਦੀ ਮਰਦਮੀਅਤ ਹੀ ਨਾਮਰਦੀ ਵਿੱਚ ਬਦਲ ਚੁੱਕੀ ਹੋਵੇ, ਉੱਥੇ ਆਦਮੀ ਕੀ ਕਰੇ? ਮੈਂ ਤੈਨੂੰ ਕੱਲ੍ਹ ਤੇ ਪਰਸੋਂ ਦੀ ਗੱਲ ਸੁਣਾਉਂਦਾ ਹਾਂ। ਸਾਡੇ ਕਾਰਖ਼ਾਨੇ ਵਿੱਚ 150 ਆਦਮੀ ਕੰਮ ਕਰਦੇ ਨੇ, ਜਿਨ੍ਹਾਂ ਵਿੱਚ ਬਹੁਤੀ ਤਦਾਦ ਮੁਸਲਮਾਨਾਂ ਦੀ ਏ।
ਪਹਿਲੇ ਦੋ ਦਿਨਾਂ ਵਿੱਚ ਮੈਂ 16 ਆਦਮੀਆਂ ਪਾਸੋਂ ਮੈਂਬਰੀ ਦੇ ਫਾਰਮ ਭਰਾਏ। ਖ਼ਿਆਲ ਸੀ ਕਿ ਇਤਨੇ ਕੁ ਹੋਰ ਵੀ ਹੋ ਜਾਣਗੇ ਤੇ ਅੱਜ ਦੀ ਮੀਟਿੰਗ ਵਿੱਚ ਉਹਨਾਂ ਨੂੰ ਨਾਲ ਲੈ ਕੇ ਮੁਸਤਕਿਲ ਮੈਂਬਰ ਬਣਾ ਦੇਵਾਂਗਾ। ਪਰ ਬਦਨਸੀਬੀ ਨੂੰ ਕੱਲ੍ਹ ਰਾਤੀਂ ਇੱਕ ਮੌਲਾਨਾ ਸਾਹਿਬ ਕਿਤੋਂ ਆ ਕੇ ਨਮੂਦਾਰ ਹੋਏ, ਜਿਸ ਬਾਬਤ ਮਗਰੋਂ ਪਤਾ ਲੱਗਾ ਕਿ ਉਹ ਮੁਸਲਿਮ ਲੀਗ ਦੇ ਤਨਖ਼ਾਹਦਾਰ ਨੌਕਰ ਨੇ ਤੇ ਉਹਨਾਂ ਦੇ ਜ਼ੁੰਮੇ ਡਿਊਟੀ ਲੱਗੀ ਹੋਈ ਸੀ ਕਿ ਮੁਸਲਮਾਨਾਂ ਵਿੱਚ ਫ਼ਿਰਕੇਦਾਰਾਨਾ ਜ਼ਹਿਰ ਫੈਲਾਉਣ ਦੀ। ਬੱਸ ਜੀ, ਕੁਆਟਰਾਂ ਵਿੱਚ ਉਸ ਦਾ ਦਾਖ਼ਲਾ ਹੋਣਾ ਹੀ ਸੀ ਤੇ ਸਾਰੇ ਤੋਤਾ ਚਸ਼ਮ ਹੋ ਗਏ। 25-30 ਆਦਮੀ, ਜਿਨ੍ਹਾਂ ਨੇ ਕੁਰਾਨ ਸਿਰ 'ਤੇ ਚੁੱਕ ਕੇ ਮੈਨੂੰ ਵਫ਼ਾਦਾਰੀ ਦਾ ਯਕੀਨ ਦਿਵਾਇਆ ਹੋਇਆ ਸੀ, ਸਾਰੇ ਭੁਰਲ ਹੋ ਗਏ। ਸੱਚ ਕਹਿਣਾ ਵਾਂ, ਐਸਾ ਦਿਲ ਟੁੱਟਿਆ ਕਿ ਜਾਂ ਤਾਂ ਆਪ ਅੰਦਰ ਵੜ ਕੇ ਫਾਹਾ ਲੈ ਲਵਾਂ ਜਾਂ ਮੌਲਵੀ ਦਾ ਢਿੱਡ ਪਾੜ ਸੁੱਟਾਂ। ਕੋਈ ਗੱਲ ਨਹੀਂ ਮੇਰੇ ਦੋਸਤ, ਉਸ ਦਾ ਮੋਢਾ ਥਾਪੜਦਾ ਹੋਇਆ ਸਤਨਾਮ ਬੋਲਿਆ, ਇਸ ਤਰ੍ਹਾਂ ਦਿਲ ਛੱਡਣ ਨਾਲ ਇਹੋ ਜਿਹੇ ਕੰਮ ਨਹੀਂ ਹੋ ਸਕਦੇ। ਇਹ ਤੇ ਨੰਗੀ ਤਲਵਾਰ ਉੱਤੇ ਨੱਚਣ ਵਾਲੀ ਖੇਡ ਆ ਭਰਾਵਾ, ਆਪਣਾ ਫ਼ਰਜ਼ ਤੂੰ ਨਿਭਾਈ ਚੱਲ। ਹਿੰਮਤੇ ਮਰਦਾਂ, ਮਰਦੇ ਖ਼ੁਦਾ ਵਾਲਾ ਨੁਕਤਾ ਸਾਹਮਣੇ ਰੱਖ। ਤੇਰੇ ਰਸਤੇ ਵਿੱਚ ਤਾਂ ਅਜੇ ਕੁਝ ਵੀ ਰੁਕਾਵਟ ਨਹੀਂ ਪੈਦਾ ਹੋਈ। ਮੇਰੀ ਹਾਲਤ ਦਾ ਅੰਦਾਜ਼ਾ ਲਾ, ਜਿਸ ਦੇ ਰਸਤੇ ਵਿੱਚ ਇੱਕ ਨਹੀਂ ਕਈ ਰੁਕਾਵਟਾਂ ਮੌਜੂਦ ਨੇ। ਮੈਂ ਤੈਨੂੰ ਆਪਣੇ ਇੱਕ ਹਮਨਸ਼ੀਨ ਦੀ ਗੱਲ ਸੁਣਾਵਾਂ। ਖ਼ਿਆਲਾਤ ਦੇ ਤੌਰ 'ਤੇ ਭਾਵੇਂ ਕੋਈ ਕੁਝ ਪਿਆ ਕਰੇ, ਹਰ ਇੱਕ ਨੂੰ ਆਪਣੇ ਖ਼ਿਆਲਾਤ ਦੇ ਮਗਰ ਚੱਲਣ ਦਾ ਹੱਕ ਹੈ। ਪਰ ਕੀ ਕੋਈ ਆਦਮੀ ਇਤਨਾ ਵੀ ਕਮੀਨਾ ਹੋ ਸਕਦਾ ਕਿ ਇੱਕ ਦੋਸਤ ਉੱਤੇ ਐਸਾ ਸੰਗੀਨ ਇਲਜ਼ਾਮ ਲਾਵੇ? ਮਾਰਚ ਵਿੱਚ ਜਿਹੜਾ ਚੌਂਕ ਪਰਾਗਦਾਸ ਦਾ ਵਾਕਿਆ ਹੋਇਆ ਸੀ, ਤੂੰ ਸੁਣ ਹੀ ਚੁੱਕਾ ਹੋਵੇਂਗਾ। ਉਸ ਹਾਦਸੇ ਵੇਲੇ ਮੈਂ ਵੀ ਉੱਥੇ ਮੌਜੂਦ ਸਾਂ। ਹੋਰ ਤਾਂ ਮੈਥੋਂ ਕੁਝ ਨਾ ਹੋ ਸਕਿਆ। ਨਾ ਮੈਂ ਕਾਤਲਾਂ 'ਤੇ ਵਾਰ ਨੂੰ ਰੋਕ ਸਕਿਆ ਤੇ ਨਾ ਹੀ ਮਾਰੇ ਜਾਣ ਵਾਲੇ ਨੂੰ ਕੁਝ ਸੰਵਾਰਿਆ। ਪਰ ਉਹਨਾਂ ਦੀਆਂ ਕੁਝ ਜ਼ਨਾਨੀਆਂ ਤੇ ਬੱਚਿਆਂ ਨੂੰ ਬਚਾ ਕੇ ਸਰਕਾਰੀ ਹਸਪਤਾਲ ਤੀਕ ਪਹੁੰਚਾਉਣ ਵਿੱਚ ਮੈਂ ਕਿਸੇ ਤਰ੍ਹਾਂ ਕਾਮਯਾਬ ਹੋ ਗਿਆ। ਬੱਸ ਇਹੋ ਸੀ ਮੇਰਾ ਐਬ ਜਾਂ ਸਵਾਬ, ਜਿਹੜਾ ਮੈਂ ਉਸ ਦਿਨ ਕੀਤਾ। ਪਰ ਫਿਰ ਪਤਾ ਈ ਐ, ਮੇਰਾ ਉਹ ਹਮ-ਨਸ਼ੀਨ ਸੁਦਰਸ਼ਨ ਕਿਸ ਰੌਸ਼ਨੀ ਵਿੱਚ ਇਸ ਵਾਕਿਏ ਨੂੰ ਪਬਲਿਕ ਅੱਗੇ ਪੇਸ਼ ਕਰਦਾ ਫਿਰਦਾ ਹੈ। ਉਹ ਅੱਜ-ਕੱਲ੍ਹ ਬੜੇ ਮਿਰਚ-ਮਸਾਲੇ ਲਾ ਕੇ ਲੋਕਾਂ ਨੂੰ ਸੁਣਾਉਂਦਾ ਹੈ। ਚੌਂਕ ਪਰਾਗਦਾਸ ਦੇ 25-30 ਮੁਸਲਮਾਨ ਗੁੰਡਿਆਂ ਨੂੰ ਸਤਨਾਮ ਨੇ ਆਪਣੇ ਘਰ ਲਿਜਾ ਕੇ ਲੁਕੋਇਆ ਸੀ, ਜਿਨ੍ਹਾਂ ਪਾਸੋਂ ਉਸ ਨੇ ਸਿੱਖਾਂ ਉੱਪਰ ਗੋਲੀਆਂ ਚਲਵਾਈਆਂ ਤੇ ਬੰਬ ਸੁਟਵਾਏ। ਸਤਨਾਮ ਦੀ ਇਸ ਵਾਰਤਾ ਨੂੰ ਸੁਣ ਕੇ ਸ਼ਫ਼ੀ ਨੇ ਠੰਢਾ ਸਾਹ ਭਰਿਆ। ਉਸ ਦੀਆਂ ਅੱਖਾਂ ਗਿੱਲੀਆਂ ਹੋ ਗਈਆਂ। ਅਜੇ ਇੱਥੇ ਹੀ ਬੱਸ ਨਹੀਂ ਹੋਈ, ਸਤਨਾਮ ਨੇ ਆਪਣਾ ਬਿਆਨ ਜਾਰੀ ਰੱਖਿਆ। ਕਮਬਖ਼ਤ ਨੇ ਜਿਹੜਾ ਸਭ ਤੋਂ ਡੂੰਘਾ ਜ਼ਖ਼ਮ ਮੇਰੇ ਸੀਨੇ 'ਤੇ ਲਾਇਆ, ਉਹ ਅਜੇ ਇਸ ਤੋਂ ਵੱਖਰਾ ਹੈ।
"ਕੀ? ਕੀ?" ਸਫ਼ੀ ਦੀਆਂ ਅੱਖਾਂ ਵਿੱਚ ਸਤਨਾਮ ਲਈ ਹਮਦਰਦੀ ਦੇ ਭਾਵ ਚਮਕ ਰਹੇ ਸਨ। "ਕੀ ਸੁਣਾਵਾਂ ਮਿਸਟਰ ਸਫ਼ੀ ਤੈਨੂੰ, ਦਿਲ ਚੀਰਿਆ ਜਾ ਰਿਹਾ ਹੈ। ਭਲੇ ਥਾਂ ਬੈਠਾ ਹਾਂ। ਕ੍ਰਿਸ਼ਨਾ ਨੂੰ ਤਾਂ ਅਜੇ ਤੀਕ ਵੇਖਿਆ ਨਹੀਂ। ਕਦੀ ਮੌਕਾ ਮਿਲਿਆ ਤਾਂ ਤੈਨੂੰ ਵਿਖਾਵਾਂਗਾ। ਉਸ ਦੀ ਸ਼ਖ਼ਸੀਅਤ ਦਾ ਅਸਰ ਕੁਝ ਐਸਾ ਹੈ ਕਿ ਇੱਕ ਗੁਨਾਹਗਾਰ ਤੋਂ ਗੁਨਾਹਗਾਰ ਆਦਮੀ ਵੀ ਉਸ ਨੂੰ ਤੱਕ ਕੇ ਆਪਣੇ ਗੁਨਾਹਾਂ ਤੋਂ ਤੌਬਾ ਕਰ ਉੱਠਦਾ ਹੈ।" "ਬੇਸ਼ੱਕ, ਬੇਸ਼ੱਕ।" ਕਿਸੇ ਅਤਿ ਲਲਸਾਊ ਜਿਹੇ ਅਸਰ ਵਿੱਚ ਭਿੱਜ ਕੇ ਸਫ਼ੀ ਬੋਲਿਆ, "ਮੈਂ ਭਾਵੇਂ ਕ੍ਰਿਸ਼ਨਾ ਜੀ ਨੂੰ ਵੇਖਿਆ ਨਹੀਂ, ਪਰ ਉਹਨਾਂ ਬਾਬਤ ਬਹੁਤ ਕੁਝ ਸੁਣ ਚੁੱਕਾ ਹਾਂ।" "ਪਰ ਸਫ਼ੀ," ਸਤਨਾਮ ਦਾ ਦਿਲ ਭਰਦਾ ਆਉਂਦਾ ਸੀ, "ਇਹੋ ਜਿਹੀ ਹਸਤੀ ਉੱਤੇ ਕੀ ਤੇਰਾ ਖ਼ਿਆਲ ਹੈ ਕਿ ਕੋਈ ਮੈਲੀ ਅੱਖ ਟਿਕ ਸਕਦੀ ਹੈ? ਤੌਬਾ, ਤੌਬਾ।" ਦੋਹਾਂ ਕੰਨਾਂ ਨੂੰ ਛੂੰਹਦਾ ਹੋਇਆ ਸਫ਼ੀ ਬੋਲਿਆ, "ਖ਼ੁਦਾ ਗ਼ੈਰਤ ਨਾ ਕਰ ਦੇਵੇ ਐਸੇ ਆਦਮੀ ਨੂੰ।" "ਫਿਰ ਦੱਸ ਮੇਰੇ ਦੋਸਤ," ਸਤਨਾਮ ਦੇ ਦਿਲ ਦਾ ਅਰਮਾਨ ਜਿਵੇਂ ਪਾਣੀ ਦੀ ਇੱਕ ਲਹਿਰ ਬਣ ਕੇ ਉਸ ਦੀਆਂ ਅੱਖਾਂ ਵਿੱਚ ਆ ਟਿਕਿਆ, "ਕੀ ਸੁਦਰਸ਼ਨ ਨੇ ਇਹ ਨਾਕਾਬਿਲ-ਮਾਫ਼ੀ ਗੁਨਾਹ ਨਹੀਂ ਕੀਤਾ ਜੋ ਕ੍ਰਿਸ਼ਨਾ ਵਰਗੀ ਦੇਵੀ ਨਾਲ ਮੇਰੇ ਨਾਜਾਇਜ਼ ਤਾਅਲੁਕ ਦੱਸ ਕੇ..." ਤੇ ਸਤਨਾਮ ਆਪਣੀ ਗੱਲ ਨੂੰ ਪੂਰੀ ਨਾ ਕਰ ਸਕਿਆ। ਸਫ਼ੀ ਕਹਿਣ ਲੱਗਿਆ, "ਪਰ ਇਤਨੀ ਬੇਜ਼ਾਰੀ ਕਿਉਂ? ਜੇ ਉਸ ਕਮਬਖ਼ਤ ਨੇ ਚੰਨ ਵੱਲ ਥੁੱਕਿਆ ਹੈ ਤਾਂ ਕੀ ਚੰਨ ਪਲੀਤ ਹੋ ਗਿਆ?" ਸਤਨਾਮ ਦੀ ਇਸ ਵਾਰਤਾ ਨੂੰ ਸੁਣ ਕੇ ਇਸ ਵਿੱਚ ਕੋਈ ਸ਼ੱਕ ਨਹੀਂ ਸੀ ਕਿ ਸਫ਼ੀ ਦੇ ਦਿਲ ਨੂੰ ਬੜਾ ਦੁੱਖ ਹੋਇਆ। ਪਰ ਇਸ ਵਾਰਤਾ ਨੇ ਗੱਲਾਂ-ਕਥਾਂ ਦੇ ਸਿਲਸਿਲੇ ਵਿੱਚ ਕੋਈ ਨਿੱਘ ਜਿਹਾ ਭਰ ਦਿੱਤਾ। ਦੋਵੇਂ ਜਿਵੇਂ ਇੱਕ ਦੂਜੇ ਦੇ ਬਚਪਨ ਦੇ ਯਾਰ ਬਣੇ ਹੋਏ ਤੇ ਇੱਕ ਦੂਜੇ ਦਾ ਦੁੱਖ ਦੂਰ ਕਰਨ ਖਾਤਰ ਸਿਰ ਧੜ ਦੀ ਬਾਜ਼ੀ ਲਾ ਦੇਣ ਨੂੰ ਤਿਆਰ ਹੋਣ। ਗੱਲਾਂ ਹੋਰ ਥੋੜ੍ਹਾ ਚਿਰ ਜਾਰੀ ਰਹੀਆਂ। ਸਤਨਾਮ ਤੋਂ ਬਾਅਦ ਹੁਣ ਸਫ਼ੀ ਦੀ ਵਾਰੀ ਸੀ ਕਿ ਉਹ ਵੀ ਆਪਣੇ ਦਿਲ ਦੀ ਵੇਦਨਾ ਭਰੀ ਕੰਨੀ ਖੋਲ੍ਹ ਕੇ ਉਸ ਨੂੰ ਵਿਖਾਏ। ਉਹ ਬੋਲਿਆ, "ਇਸ ਵਿੱਚ ਕੋਈ ਸ਼ੱਕ ਨਹੀਂ ਕਿ ਅਸੀਂ ਦੋਵੇਂ ਇੱਕ ਅੰਜੁਮਨ ਦੇ ਮੈਂਬਰ ਦੇ ਤੌਰ 'ਤੇ ਹੀ ਇਕੱਠੇ ਹੋਏ ਹਾਂ, ਪਰ ਮੇਰੇ ਦਿਲ ਵਿੱਚ ਇਸ ਵੇਲੇ ਇੱਕ ਹੋਰ ਰੀਝ ਜਾਗ ਪਈ ਹੈ।" "ਕੀ?" ਸਤਨਾਮ ਨੇ ਪੁੱਛਿਆ। "ਮੈਂ ਚਾਹੁੰਦਾ ਹਾਂ," ਸਫ਼ੀ ਬੋਲਿਆ, "ਜਿਸ ਤਰ੍ਹਾਂ ਤੂੰ ਬਿਲਕੁਲ ਨਿਝਿਜਕ ਹੋ ਕੇ ਆਪਣੇ ਦਿਲ ਦੀ ਤਸਵੀਰ ਮੈਨੂੰ ਵਿਖਾਈ ਹੈ, ਮੇਰਾ ਦਿਲ ਕਰਦਾ ਹੈ ਮੈਂ ਵੀ ਤੈਨੂੰ ਵਿਖਾਵਾਂ। ਪਰ ਮੇਰੀ ਤਸਵੀਰ ਤੇਰੇ ਵਰਗੀ ਮੁਤਬੱਰਕ ਤੇ ਪਾਕੀਜ਼ਾ ਨਹੀਂ, ਸਗੋਂ ਇੱਕ ਗੁਨਾਹ ਆਲੂਦਾ ਹੈ।" "ਸੁਣੇਂਗਾ ਤੂੰ?" "ਕਿਉਂ ਨਹੀਂ ਸੁਣਾਂਗਾ ਵੀਰ," ਸਤਨਾਮ ਬੋਲਿਆ, "ਗੁਨਾਹ ਤੋਂ ਖਾਲੀ ਇਸ ਦੁਨੀਆ ਵਿੱਚ ਹੈ ਹੀ ਕਿਹੜਾ? ਗੱਲ ਸਿਰਫ਼ ਇਤਨੀ ਹੈ ਮਿਸਟਰ ਸਫ਼ੀ, ਕਿਸੇ ਦਾ ਗੁਨਾਹ ਢਕਿਆ ਰਹੇ, ਕਿਸੇ ਦਾ ਨਸ਼ਰ ਹੋ ਗਿਆ। ਜਿਸ ਦਾ ਢਕਿਆ ਰਿਹਾ, ਉਹ ਪਾਕੀਜ਼ਾ ਤੇ ਜਿਸ ਦਾ ਨਸ਼ਰ ਹੋ ਗਿਆ, ਉਹ ਗੁਨਾਹਗਾਰ। ਸੋ ਜੇ ਤੂੰ ਮੇਰੇ ਉੱਤੇ ਕਿਸੇ ਫਰਿਸ਼ਤਗੀ ਦੀ ਤਵੱਕਾ ਰੱਖਦਾ ਹੋਵੇਂ ਤਾਂ ਇਹ ਗ਼ਲਤ ਹੈ।" "ਫਿਰ ਵੀ ਮੈਂ ਖ਼ਿਆਲ ਕਰਦਾ ਹਾਂ," ਸਫ਼ੀ ਬੋਲਿਆ, "ਕਿ ਮੇਰੀ ਤੇ ਤੇਰੀ ਜ਼ਿੰਦਗੀ ਵਿੱਚ ਇੱਕ ਬਹੁਤ ਵੱਡਾ ਫ਼ਰਕ ਹੈ, ਸ਼ਾਇਦ ਜ਼ਮੀਨ ਆਸਮਾਨ ਜਿੱਡਾ।"
ਪਰ ਮੈਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ। ਅਲਬੱਤਾ ਇੱਕ ਖ਼ੈਰਾਤ ਮੰਗਦਾ ਹਾਂ ਤੇਰੇ ਕੋਲੋਂ। ਦੁਨੀਆਂ ਵਿੱਚ ਮੇਰਾ ਕੋਈ ਦੋਸਤ ਨਹੀਂ। ਮੈਂ ਇੱਕ ਬੇਯਾਰ ਜਿਹੀ ਹਸਤੀ ਹਾਂ। ਇਸ ਤੋਂ ਸਿਵਾ ਆਪਣੇ ਦਿਲ ਉੱਤੇ ਇੱਕ ਬਹੁਤ ਭਾਰਾ ਬੋਝ ਲੱਦੀ ਫਿਰਦਾ ਹਾਂ। ਕਹਿ ਨਹੀਂ ਸਕਦਾ ਕਿ ਕਦੋਂ ਤੀਕ ਇਹ ਮੈਨੂੰ ਚੁੱਕੀ ਰੱਖਣਾ ਪਵੇਗਾ। ਕੀ ਤੂੰ ਕੁਝ ਭਾਰ ਵੰਡ ਸਕੇਂਗਾ ਮੇਰਾ?" ਸਫ਼ੀ ਦੀਆਂ ਇਹ ਹਿਰਦੇ-ਸਪਰਸ਼ੀ ਗੱਲਾਂ ਸੁਣ ਕੇ ਸਤਨਾਮ ਦਾ ਦਿਲ ਝਲਕ ਆਇਆ। ਉਸ ਨੇ ਬਾਹਾਂ ਵਧਾ ਕੇ ਉਸ ਨੂੰ ਜੱਫੀ ਵਿੱਚ ਘੁੱਟ ਲਿਆ ਤੇ ਬੋਲਿਆ, "ਮੇਰੀ ਹਾਲਤ ਵੀ ਆਪਣੇ ਹੀ ਵਰਗੀ ਸਮਝ ਲੈ ਸਫ਼ੀ। ਹੋ ਸਕਦਾ ਹੈ ਤੈਥੋਂ ਵੀ ਜ਼ਿਆਦਾ ਹੋਵੇ ਤੇ ਅਜੇ ਤੀਕ ਵੀ ਸ਼ਾਇਦ ਮੈਂ ਬਹੁਤ ਕੁਝ ਤੈਥੋਂ ਲੁਕੋਈ ਬੈਠਾ ਹੋਵਾਂ। ਖ਼ੈਰ, ਇਹ ਗੱਲਾਂ ਕਦੀ ਫੇਰ ਸਹੀ। ਹਾਂ, ਤੂੰ ਆਪਣੇ ਦਿਲ ਦੀ ਹਾਲਤ ਸੁਣਾ ਮੈਨੂੰ। ਪਰ ਇਸ ਤੋਂ ਪਹਿਲਾਂ ਉਹ ਖ਼ੈਰਾਤ ਤੈਨੂੰ ਦੇਣੀ ਪਵੇਗੀ।" "ਕੀ?" "ਜੇ ਮੈਂ ਕੁਝ ਦੇਣ ਜੋਗਾ ਹੋਇਆ ਤਾਂ ਦੇਣੋਂ ਕਦੀ ਦਰੇਗ਼ ਨਾ ਕਰਾਂਗਾ। ਮੈਨੂੰ ਇੱਕ ਦੋਸਤ ਦੀ ਲੋੜ ਹੈ ਸਤਨਾਮ। ਕੀ ਤੂੰ ਆਪਣੀ ਦੋਸਤੀ ਦਾ ਦਾਮਨ ਪਕੜਨ ਦੇਵੇਂਗਾ ਮੈਨੂੰ? ਅੱਜ ਦੀਆਂ ਗੱਲਾਂ-ਕਥਾਂ ਵਿੱਚ ਤੂੰ ਦੋ-ਤਿੰਨ ਵਾਰੀ ਮੈਨੂੰ ਮੇਰੇ ਦੋਸਤ ਕਹਿ ਕੇ ਬੁਲਾਇਆ ਹੈ ਤੇ ਜਿੰਨੀ ਵਾਰ ਤੇਰੇ ਮੂੰਹੋਂ ਇਹ ਲਫ਼ਜ਼ ਨਿਕਲਿਆ, ਸੱਚ ਜਾਣੀਂ ਉਤਨੀ ਵਾਰ ਹੀ ਮੇਰੇ ਦਿਲੋਂ ਇਹੋ ਖ਼ਵਾਹਿਸ਼ ਉੱਠੀ, ਖ਼ੁਦਾ ਕਰੇ ਮੈਂ ਸੱਚਮੁੱਚ ਤੇਰਾ ਦੋਸਤ ਹੋਵਾਂ।" ਸਤਨਾਮ ਦਾ ਉਛਾਲਾ ਹੋਰ ਬੇਕਰਾਰ ਹੋ ਉੱਠਿਆ। "ਤੂੰ ਦੋਸਤੀ ਦਾ ਇਤਨਾ ਭੁੱਖਾ ਹੈਂ ਤਾਂ ਯਕੀਨ ਰੱਖ ਸਫ਼ੀ, ਇਸ ਦਿਲ ਦੇ ਸਾਰੇ ਬੂਹੇ ਤੇਰੇ ਲਈ ਖੁੱਲ੍ਹੇ ਨੇ।" ਇੱਕ ਵਾਰੀ। ਤੇ ਹੋਰ ਕੁਝ ਕਹਿਣ ਤੋਂ ਬਿਨਾਂ ਹੀ ਦੋਵੇਂ ਬਗਲਗਿਰੀ ਦੇ ਬੰਧਨ ਵਿੱਚ ਜਕੜੇ ਗਏ। ਇਸ ਵੇਲੇ ਇੱਕ ਸੱਜਣ ਨੇ ਆ ਕੇ ਕਿਹਾ, "ਚਲੋ ਯਾਰ, ਤੁਸੀਂ ਤੇ ਕਥਾ ਹੀ ਛੇੜ ਬੈਠੇ ਓ। ਕੋਰਮ ਕਦੇ ਦਾ ਪੂਰਾ ਹੋ ਚੁੱਕਿਆ। ਚੱਲ ਸਤਨਾਮ, ਫਿਰ ਕਿਸੇ ਵੇਲੇ ਸਹੀ।" ਕਹਿੰਦਾ ਹੋਇਆ ਸਫ਼ੀ ਉੱਠ ਖੜੋਤਾ ਤੇ ਸਤਨਾਮ ਵੀ। ਪੌੜੀਆਂ ਉਤਰਦਿਆਂ ਉਤਰਦਿਆਂ ਸਤਨਾਮ ਬੋਲਿਆ, "ਸਫ਼ੀ ਯਾਰ, ਤੇਰੀ ਦਾਸਤਾਨ ਤਾਂ ਵਿੱਚੇ ਹੀ ਰਹਿ ਗਈ। ਬੜਾ ਦਿਲ ਕਰਦਾ ਸੀ ਸੁਣਨ ਨੂੰ। ਜੇ ਮੇਰੀ ਦਾਅਵਤ ਕਬੂਲ ਕਰੇਂ ਤਾਂ ਮੀਟਿੰਗ ਦੇ ਖ਼ਾਤਮੇ ਤੋਂ ਬਾਅਦ ਕਿਸੇ ਹੋਟਲ ਵਿੱਚ ਚੱਲ ਕੇ ਚਾਹ ਪੀਈਏ। ਨਾਲੇ ਆਰਾਮ ਨਾਲ ਤੂੰ ਆਪਣੀ ਦਾਸਤਾਨ ਵੀ ਸੁਣਾ ਸਕੇਂਗਾ।" "ਮਨਜ਼ੂਰ ਹੈ।" ਸਫ਼ੀ ਖ਼ੁਸ਼ ਹੋ ਕੇ ਬੋਲਿਆ। "ਜੇ ਇਹ ਦਾਅਵਤ ਸਾਡੀ ਦੋਸਤੀ ਦਾ ਪੇਸ਼ਗਾਮਾ ਹੋਵੇਗੀ?" "ਬੇਸ਼ੱਕ, ਬੇਸ਼ੱਕ।" ਧੰਨਵਾਦ।